ਦੋਸਤੋ, ਬੇਨਤੀ ਆ ਕਿ ਹੋਰ ਕਿਸੇ ਦਾ ਨਹੀਂ ਸੋਚਣਾ ਹੁੰਦਾ ਤਾਂ ਆਪਣੇ ਮਾਂ-ਬਾਪ ਦਾ ਤਾਂ ਘੱਟੋ ਘੱਟ ਸੋਚ ਲਿਆ ਕਰੋ। ਆ ਇੱਕ ਘਟਨਾ ਸਾਹਮਣੇ ਆਈ ਆ ਕਿ ਇੱਕ ਮੁੰਡਾ ਤੇ ਕੁੜੀ ਆਪਸ ਵਿੱਚ ਲੜ ਪਏ। ਦੋਨੇ ਬੁਆਏਫ੍ਰੈਂਡ ਗਰਲਫ੍ਰੈਂਡ ਸੀ, ਪ੍ਰੇਮੀ ਪ੍ਰੇਮਿਕਾ ਸੀ, ਤੇ ਦੋਹਾਂ ਦੀ ਫੋਨ ਦੇ ਉੱਪਰ ਕੋਈ ਗੱਲਬਾਤ ਹੋਈ ਜਿਹਦੇ ਕਰਕੇ ਉਹਨਾਂ ਦਾ ਲੜਾਈ ਝਗੜਾ ਹੋ ਗਿਆ। ਲੜਾਈ ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਮੁੰਡਾ ਕੁੜੀ ਨੂੰ ਕਹਿਣ ਲੱਗਾ ਕਿ ਮੈਂ ਖੁਦਕੁਸ਼ੀ ਕਰ ਲੈਣੀ ਆ, ਤੇ ਇਸੇ ਚੱਕਰ ਦੇ ਵਿੱਚ ਮੁੰਡਾ ਖੁਦਕੁਸ਼ੀ ਕਰ ਗਿਆ। ਕੁੜੀ ਨੂੰ ਸੀਗਾ ਕਿ ਐਵੇਂ ਹੀ ਮੁੰਡਾ ਧਮਕੀਆਂ ਦਿੰਦਾ ਹੋਣਾ, ਪਰ ਮੁੰਡੇ ਨੇ ਆਪਣੇ ਹੀ ਘਰ ਦੇ ਅੰਦਰ ਗਲ ਵਿੱਚ ਚੁੰਨੀ ਪਾ ਕੇ ਆਪਣੇ ਆਪ ਨੂੰ ਫਾਹਾ ਲਗਾ ਲਿਆ। ਪੰਜਾਬ ਦੇ ਅਜਨਾਲਾ ਤੋਂ ਇਹ ਘਟਨਾ ਸਾਹਮਣੇ ਆ ਰਹੀ ਆ। ਛੋਟੀ ਜਿਹੀ ਉਮਰ ਦਾ ਵੀਹ ਬਾਈ ਸਾਲ ਦਾ ਮੁੰਡਾ ਲੱਗ ਰਿਹਾ, ਤੇ ਉਸ ਮੁੰਡੇ ਨੇ ਖੁਦਕੁਸ਼ੀ ਕਰ ਲਈ। ਕੁੜੀ ਉਹਨੂੰ ਫੋਨ ਫਾਨ ਦੁਬਾਰਾ ਲਾਉਂਦੀ ਰਹੀ ਹੋਣੀ ਆ। ਜਦੋਂ ਫੋਨ ਫਾਨ ਨਹੀਂ ਲੱਗਾ ਤਾਂ ਕੁੜੀ ਨੇ ਮੁੰਡੇ ਦੇ ਭਰਾ ਨੂੰ ਫੋਨ ਕੀਤਾ ਵੀ ਉਹਨੂੰ ਜਾ ਕੇ ਦੇਖ, ਤੂੰ ਛੇਤੀ ਘਰੇ ਜਾ, ਤੇਰੇ ਭਰਾ ਨੇ ਖੁਦਕੁਸ਼ੀ ਕਰ ਲਈ ਜਾਂ ਕੋਈ ਨਾ ਕੋਈ ਗਲਤ ਕਦਮ ਚੁੱਕ ਲਿਆ। ਮੁੰਡਾ ਕਹਿੰਦਾ ਕਿ ਮੈਨੂੰ ਐਂ ਲੱਗਾ ਵੀ ਅੱਗੇ ਵੀ ਇਹ ਲੜਾਈ ਝਗੜਾ ਕਰਦੇ ਹੀ ਰਹਿੰਦੇ ਆ ਦੋਨੇ, ਬੁਆਏਫ੍ਰੈਂਡ ਗਰਲਫ੍ਰੈਂਡ, ਆਪਸ ਵਿੱਚ ਇਹਨਾਂ ਦਾ ਝਗੜਾ ਹੁੰਦਾ ਹੀ ਰਹਿੰਦਾ, ਐਡੀ ਵੀ ਕੋਈ ਗੱਲ ਨਹੀਂ। ਪਰ ਕਹਿੰਦਾ ਫਿਰ ਵੀ ਮੈਂ ਕੁੜੀ ਦੇ ਕਹਿਣ ਤੇ ਛੇਤੀ ਘਰ ਆਇਆ। ਜਦੋਂ ਮੈਂ ਘਰ ਆ ਕੇ ਦੇਖਿਆ ਤਾਂ ਸੱਚਮੁੱਚ ਮੇਰੇ ਭਰਾ ਨੇ ਗਲ ਵਿੱਚ ਚੁੰਨੀ ਪਾ ਕੇ ਫਾਹਾ ਲਾਇਆ ਹੋਇਆ ਸੀ, ਤਾਂ ਉਹਦੀ ਮੌਤ ਹੋ ਚੁੱਕੀ ਸੀ। ਉਹਨੂੰ ਚੁੱਕ ਕੇ ਹਸਪੀਟਲ ਲੈ ਗਏ। ਹਸਪੀਟਲ ਵਾਲੇ ਕਹਿੰਦੇ ਕਿ ਬਸ ਇਹ ਤੁਹਾਡਾ ਮੁੰਡਾ ਤਾਂ ਖਤਮ ਆ। ਪਰ ਉਸ ਮੁੰਡੇ ਦੀ ਮਾਂ ਦੀ ਹਾਲਤ ਦੇਖੀ ਨਹੀਂ ਜਾਂਦੀ। ਉਸ ਔਰਤ ਦਾ ਰੋ ਰੋ ਕੇ ਬੁਰਾ ਹਾਲ ਆ ਜਿਹਨੇ ਆਪਣੇ ਪੁੱਤ ਨੂੰ ਗੱਭਰੂ ਜਵਾਨ ਕੀਤਾ ਸੀ ਪਾਲ ਕੇ, ਪਰ ਪੁੱਤ ਨੇ ਮਿੰਟ ਲਾਇਆ ਖੁਦਕੁਸ਼ੀ ਕਰਨ ਲੱਗੇ। ਦੋ ਮੁੰਡਾ ਕੁੜੀ ਦੀ ਆਪਸ ਵਿੱਚ ਲੜਾਈ ਤੇ ਖੁਦਕੁਸ਼ੀ। ਦੱਸੋ ਤੁਸੀਂ ਮਾੜਾ ਮੋਟਾ ਤਾਂ ਸਹਿਣ ਕਰੋ ਕਿਸੇ ਚੀਜ਼ ਨੂੰ। ਜੇਕਰ ਤੁਹਾਨੂੰ ਗੁੱਸਾ ਆਇਆ ਤਾਂ ਉਸ ਗੁੱਸੇ ਨੂੰ ਪੀਓ, ਸਹੋ। ਹਰ ਚੀਜ਼ ਦਾ ਹੱਲ ਹੈਗਾ, ਹਰ ਗੱਲ ਦਾ ਹੱਲ ਹੈਗਾ। ਤੁਸੀਂ ਖੁਦਕੁਸ਼ੀ ਹੀ ਕਰ ਜਾਣੀ ਆ? ਮਾਂ ਵੱਲ ਤਾਂ ਦੇਖ ਲੈਂਦਾ। ਮਾਂ ਬਾਪ ਜਿਨ੍ਹਾਂ ਨੇ ਪਾਲਿਆ, ਪੜ੍ਹਾਇਆ ਲਿਖਾਇਆ, ਇੱਥੋਂ ਤੱਕ ਲੈ ਕੇ ਆਂਦਾ, ਕੰਮਾਂ ਤੇ ਲਾਇਆ, ਤੇ ਉਸ ਮਾਂ ਪਿਓ ਦਾ ਸੋਚਿਆ ਹੀ ਨਹੀਂ ਤੇ ਇੱਕ ਕੁੜੀ ਦੇ ਨਾਲ ਲੜਾਈ ਝਗੜਾ ਹੋ ਗਿਆ। ਅਕਸਰ ਹੀ ਜਦੋਂ ਸਾਡਾ ਕਿਸੇ ਨਾਲ ਰਿਸ਼ਤਾ ਹੁੰਦਾ ਤਾਂ ਦੋ ਜਾਣੇ, ਕਹਿੰਦੇ ਦੋ ਦਿਮਾਗਾਂ ਦੇ ਵਿਚਾਰ ਕਦੇ ਨਹੀਂ ਮਿਲਦੇ, ਤੇ ਦੋ ਜਾਣਿਆਂ ਦੇ ਆਪਸ ਵਿੱਚ ਥੋੜ੍ਹਾ ਬਹੁਤਾ ਟਕਰਾਅ ਤਾਂ ਹੋ ਹੀ ਜਾਂਦਾ। ਕਿੰਨਾ ਵੀ ਕਿਸੇ ਦਾ ਕੋਈ ਪਿਆਰ ਭਰਿਆ ਰਿਸ਼ਤਾ ਕਿਉਂ ਨਾ ਹੋਵੇ, ਤਦ ਵੀ ਜਿਹੜੇ ਦੋ ਦਿਮਾਗ ਆ ਉਹਨਾਂ ਦੇ ਵਿਚਾਰ ਇੱਕੋ ਜਿਹੇ ਨਹੀਂ ਹੁੰਦੇ, ਉਹਨਾਂ ਵਿੱਚ ਵਖਰੇਵੇਂ ਤਾਂ ਹੁੰਦੇ ਹੀ ਹੁੰਦੇ ਆ। ਤਾਂ ਉਹਨਾਂ ਨੂੰ ਕਦੇ ਸਹਿਣਾ ਪੈਂਦਾ, ਕਦੇ ਸਾਹਮਣੇ ਵਾਲਿਆਂ ਨੂੰ ਤੇ ਕਦੇ ਖੁਦ ਨੂੰ ਉਹਨਾਂ ਚੀਜ਼ਾਂ ਨੂੰ ਸਹਿਣਾ ਪੈਂਦਾ। ਇੱਕ ਦੂਜੇ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਹੁੰਦੀ ਆ, ਤੇ ਕਈ ਵਾਰ ਇਹੋ ਜਿਹੇ ਕੁਝ ਮਸਲੇ ਹੋ ਜਾਂਦੇ ਆ ਕਿ ਜਿਵੇਂ ਦੋਨੇ ਧਿਰਾਂ ਨੂੰ ਹੀ ਲੱਗਦਾ ਹੁੰਦਾ ਮੈਂ ਠੀਕ ਆ, ਦੂਸਰੀ ਧਿਰ ਨੂੰ ਲੱਗਦਾ ਹੁੰਦਾ ਮੈਂ ਠੀਕ ਆ, ਤੇ ਦੋਨੇ ਹੀ ਆਪੋ ਆਪਣੇ ਸਟੈਂਡ ਤੇ ਰਹਿੰਦੇ ਆ, ਨਹੀਂ ਇੱਕ ਦੂਜੇ ਨਾਲ ਸਹਿਮਤੀ ਬਣਦੀ। ਪਰ ਇਹਦਾ ਮਤਲਬ ਇਹ ਥੋੜ੍ਹੀ ਹੁੰਦਾ ਕਿ ਅਸੀਂ ਖੁਦਕੁਸ਼ੀ ਵਰਗੇ ਹੀ ਕਦਮ ਚੁੱਕ ਲਈਏ, ਅਸੀਂ ਮੌਤ ਨੂੰ ਹੀ ਗਲ ਲਾ ਲਈਏ।
ਕੀ ਅਸੀਂ ਇਸ ਦੁਨੀਆ ਤੇ ਕਿਸੇ ਸਿਰਫ ਕਿਸੇ ਇੱਕ ਖਾ ਇੱਕ ਇਨਸਾਨ ਖਾਤਰ ਜੀਂਦੇ ਹਾਂ, ਕਿਸੇ ਮੁੰਡੇ ਖਾਤਰ ਜਾਂ ਕੁੜੀ ਖਾਤਰ? ਸਾਡੇ ਹੋਰ ਵੀ ਤਾਂ ਰਿਸ਼ਤੇ ਹੁੰਦੇ ਨੇ, ਸਾਡਾ ਮਾਂ-ਬਾਪ ਵੀ ਤਾਂ ਹੁੰਦਾ, ਜਿਨ੍ਹਾਂ ਨੇ ਸਾਨੂੰ ਪਾਲ ਕੇ, ਪੜ੍ਹਾ ਲਿਖਾ ਕੇ ਇੱਥੋਂ ਤੱਕ ਲੈ ਕੇ ਆਂਦਾ ਹੁੰਦਾ। ਹੁਣ ਉਹ ਮੁੰਡਾ ਤਾਂ ਖੁਦਕੁਸ਼ੀ ਕਰ ਗਿਆ, ਪਰ ਜੋ ਉਹਦੀ ਮਾਂ ਦਾ ਹਾਲ ਹੈ, ਜੋ ਹਸਪੀਟਲ ਦੇ ਵਿੱਚ ਜੋ ਉਹਦੀ ਮਾਂ ਦੀ ਹਾਲਤ ਸੀ, ਇੰਨਾ ਭੁੱਬਾਂ ਮਾਰ-ਮਾਰ ਰੋ ਰਹੀ ਸੀ, ਤਿੰਨ ਤਿੰਨ ਚਾਰ ਚਾਰ ਜਾਣੇ ਉਸ ਮਾਂ ਨੂੰ ਸੰਭਾਲ ਰਹੇ ਸੀ। ਦੱਸੋ ਉਹ ਮਾਂ ਦਾ ਕੀ ਕਸੂਰ ਸੀ, ਜਿਹਨੇ ਆਪਣਾ ਪੁੱਤ ਜੰਮ ਪਾਲ ਕੇ ਐਡਾ ਵੱਡਾ ਕੀਤਾ ਸੀ ਤੇ ਉਹ ਪੁੱਤ ਨੇ ਭੋਰਾ ਨਹੀਂ ਸੋਚਿਆ ਆਪਣੀ ਮਾਂ ਬਾਰੇ, ਮਿੰਟ ਲਾਇਆ ਖੁਦਕੁਸ਼ੀ ਕਰਨ ਲੱਗੇ। ਥੋੜ੍ਹੀ ਬਹੁਤੀ ਸਹਿਣਸ਼ੀਲਤਾ ਤਾਂ ਸਾਨੂੰ ਰੱਖਣੀ ਚਾਹੀਦੀ ਆ। ਜ਼ਿੰਦਗੀ ਆ, ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਜੇਕਰ ਸਾਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਏ ਜਾਂ ਕੋਈ ਸਾਨੂੰ ਛੱਡ ਕੇ ਜਾ ਰਿਹਾ, ਤਾਂ ਇਹਦਾ ਮਤਲਬ ਇਹ ਥੋੜ੍ਹੀ ਹੁੰਦਾ ਕਿ ਅਸੀਂ ਮੌਤ ਨੂੰ ਗਲੇ ਲਗਾ ਲਈਏ। ਇਹ ਤਾਂ ਫਿਲਹਾਲ ਪਤਾ ਹੀ ਨਹੀਂ ਕਿ ਇਹ ਮੁੰਡੇ ਕੁੜੀ ਵਿੱਚ ਕੀ ਲੜਾਈ ਝਗੜਾ ਹੋਇਆ। ਉਹ ਤਾਂ ਫਿਲਹਾਲ ਜਦੋਂ ਪੁਲਿਸ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕਰੂਗੀ, ਕੁੜੀ ਤੋਂ ਵੀ ਪੁੱਛਗਿੱਛ ਕੀਤੀ ਜਾਊਗੀ, ਤਾਂ ਤਦ ਸਾਹਮਣੇ ਆਊਗਾ ਕਿ ਆਖਰ ਇਹੋ ਜਿਹਾ ਕੀ ਹੋ ਗਿਆ ਜਿਹਦੇ ਕਰਕੇ ਮੁੰਡੇ ਨੇ ਖੁਦਕੁਸ਼ੀ ਵਰਗਾ ਕਦਮ ਚੁੱਕਿਆ। ਪਰ ਇਹਦੇ ਵਿੱਚ ਇੱਕ ਗੱਲ ਅਹਿਮ ਆ ਕਿ ਸਹਿਣ ਸ਼ਕਤੀ ਸਾਡੇ ਦਿਮਾਗਾਂ ਦੀ ਬਹੁਤ ਘੱਟ ਆ, ਜਿਹਦੇ ਕਰਕੇ ਇਸ ਨੌਜਵਾਨ ਨੇ ਇਹੋ ਜਿਹਾ ਕਦਮ ਚੁੱਕਿਆ। ਗੱਲ ਕੋਈ ਵੀ ਹੋਵੇ, ਕੋਈ ਵੀ ਮਸਲਾ ਹੋਵੇ, ਹਰ ਮਸਲੇ ਦਾ ਹੱਲ ਤਾਂ ਹੁੰਦਾ ਹੀ ਹੁੰਦਾ, ਪਰ ਜਦੋਂ ਸਾਡੀ ਸਹਿਣ ਸ਼ਕਤੀ ਜਵਾਬ ਦੇ ਜਾਂਦੀ ਆ ਤਾਂ ਫਿਰ ਅਸੀਂ ਗੁੱਸੇ ਦੇ ਵਿੱਚ ਆ ਕੇ ਇੱਕਦਮ ਅਜਿਹੇ ਖੁਦਕੁਸ਼ੀ ਵਰਗੇ ਕਦਮ ਚੁੱਕਦੇ ਹਾਂ। ਤੇ ਉਵੇਂ ਇਸ ਮੁੰਡੇ ਨੇ ਖੁਦਕੁਸ਼ੀ ਕੀਤੀ ਆ ਗਲ ਵਿੱਚ ਫਾਹਾ ਲਗਾ ਕੇ, ਪਰ ਆਪਣੇ ਮਾਂ-ਬਾਪ ਬਾਰੇ ਬਿਲਕੁਲ ਨਹੀਂ ਸੋਚਿਆ।